ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌਨ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਲ ਲੱਗਦੇ ਪਿੰਡ ਵੱਡੇ ਸਭਰਾ ਪੱਟੀ ਤੇ ਪਹੁੰਚ ਕਰ ਸਕਦੇ ਆ। ਹਰੀਕੇ ਪੱਤਨ, ਕੋਟ ਬੁੱਢਾ, ਨਵਾਂ ਪੁਲ, ਦੁੱਬਈ, ਬਰਵਾਲਾ, ਚੀਮਾ, ਇਹ ਸਾਰੇ ਨਾਲ ਲੱਗਦੇ ਪਿੰਡ ਆ। ਤੇ ਤਰੀਕ ਹੈਗੀ ਅੱਜ 20, ਤਕਰੀਬਨ ਜਿਹੜਾ ਦੁਪਹਿਰ ਦਾ ਸਮਾਂ। ਤੇ ਤੁਹਾਨੂੰ ਇੱਕ ਨੀਲੀ ਰਾਵੀ ਦੀ ਤੇ ਇੱਕ ਮੋਹਰਾ ਦੀ, ਬਹੁਤ ਸੋਹਣੀਆਂ ਦੋਵੇਂ ਝੋਟੀਆਂ ਜਿਹੜੀਆਂ ਤੁਹਾਡੇ ਨਾਲ ਕਰਦੇ ਆ ਆਪਾਂ ਗੱਲਬਾਤ। ਤੇ ਹੀਰੇ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ।
ਵਧੀਆ ਵਧੀਆ। ਕਿੱਦਾਂ?
ਵਧੀਆ, ਠੀਕ ਠਾਕ।
ਵਧੀਆ, ਕਿਰਪਾ। ਤੇ ਫੋਨ ਨੰਬਰ ਪਹਿਲਾਂ ਜ਼ਰੂਰ ਸ਼ੇਅਰ ਕਰੀਏ।
9906382025।
82025।
ਹਾਂਜੀ।
ਅੱਛਾ ਹੀਰੇ ਵੀਰ, ਰਿਸਪਾਂਸ ਕਿੱਦਾਂ ਦਾ ਰਿਹਾ ਜਿਹੜੀ ਪਿਛਲੀ ਵੀਡੀਓ ਪਾਈ ਹੈ?
ਹਾਂਜੀ ਹਾਂਜੀ, ਬਹੁਤ ਵਧੀਆ। ਵੀਡੀਓ ਪਾਉਣ ਦੀ ਦੇਰ ਆ, ਉਦੋਂ ਵੇਖਿਆ ਸੀ। ਲੋਹੀਆਂ ਲਾਗੋਂ ਮਲਸੀਆਂ ਤੋਂ ਆਏ ਸੀ ਵੀਰ।
ਠੀਕ ਹੈ ਜੀ।
ਖੁਦ ਆਪ ਇੱਥੇ ਆਏ ਸੀ ਤੇ ਜੋ ਵੀਡੀਓ ਤੇ ਕਿਹਾ ਉਹੀ ਸੀ।
ਠੀਕ ਹੈ ਜੋੜਾ ਹੀ ਲੈ ਗਏ ਆ।
ਤੇ ਜੋੜਾ ਹੀ ਲੈ ਗਏ ਉਹ। ਹਾਂਜੀ।
ਹੀਰੇ ਵੀਰ, ਰੇਟ ਜਾਇਜ਼ ਸੀਗਾ ਉਹਨਾਂ ਦਾ? ਰੇਟ ਜਾਇਜ਼ ਦਾ ਹੀ ਕਾਰਨ ਹੁੰਦਾ ਵਾ ਕਿ ਪਸ਼ੂ ਜਿਹੜਾ ਛੇਤੀ ਵਿਕਿਆ। ਬਾਕੀ ਕਾਫੀ ਵੀਡੀਓ ਚੱਲੀ ਤਾਂ ਰੇਟ ਜਾਇਜ਼ ਕਰਕੇ ਜਿਹੜਾ ਕਾਫੀ ਸੱਜਣਾਂ ਦੇ ਫੋਨ ਆਏ ਤੇ ਇਹ ਵੀ ਬਿਲਕੁਲ ਜਾਇਜ਼ ਰੇਟ ਦੇ ਵਿੱਚ ਰਹਿਣਗੀਆਂ। ਤਾਂ ਹੀਰੇ ਵੀਰ, ਕਰੀਏ ਗੱਲਬਾਤ ਆਪਾਂ ਇਹਦੀ ਪਹਿਲਣ ਝੋਟੀ ਦੀ।
ਹਾਂਜੀ, ਆ ਭਾਜੀ ਪਲੂਣ ਆ, ਪਹਿਲਾ ਸੂਆ।
ਪਹਿਲਾ ਸੂਆ।
ਤੇ ਛਿੱਗੀ ਨਹੀਂ ਹੋਈ ਏ।
ਛਿੱਗੀ ਨਹੀਂ ਹੋਈ ਅਜੇ।
ਬਸ ਤਿਆਰੀ ਤੇ ਹੀ ਆ, 2-4 ਦਿਨ ਲੈਂਦੀ ਆ।
ਠੀਕ ਹੈ ਜੀ।
ਤੇ ਜਿਹਨੂੰ ਪ੍ਰੋਪਰ ਨੀਲੀ ਆਂਦੇ ਆ।
ਪ੍ਰੋਪਰ ਨੀਲੀ।
ਉਹ ਅੱਖਾਂ ਦੋਵੇਂ।
ਦੇਖੋ, ਗੱਲ ਆਪਾਂ ਕਰੀਏ ਇਹਦੀ ਅੱਖ ਦੀ, ਬਿਲਕੁਲ ਬਿੱਲੀ ਮਣਕੀ, ਨੀਲੀ ਅੱਖ, ਬਿਲਕੁਲ ਠੋਡੀ ਤੇ ਆ ਗਿਆ, ਜ਼ੁਬਾਨ ਜਿਹੜੀ ਗੁਲਾਬੀ ਆ ਤੇ ਮਾਰਕਿੰਗ ਜਿਹੜੀ ਚੌਂ ਪੈਰਾਂ ਦੇ ਵਿੱਚ ਜਿਹੜੀਆਂ ਜਰਾਬਾਂ ਬਿਲਕੁਲ ਬਰਾਬਰ ਨੇ।
ਠੋਡੀ ਥੱਲੇ ਪੂਰਾ।
ਬਾਕੀ ਖੋਲ ਕੇ ਨਾਲ ਦੀ ਨਾਲ ਤੁਹਾਨੂੰ।
ਨਿੱਗਰ ਲੇਵੇ ਵਾਲੀ।
ਨਿੱਗਰ ਲੇਵੇ ਵਾਲੀ ਝੋਟੀ ਜਿਹੜੀ ਤਿਆਰ ਹੋਊਗੀ ਤੇ ਬਹੁਤ ਚੰਗੀ ਆ। ਬਹੁਤ ਸੋਹਣੀ ਝੋਟੀ ਆ, ਚੰਗਾ ਕੱਦ ਕਾਠ ਆ ਝੋਟੀ ਦਾ।
ਕੱਦ ਵੀ ਚੰਗਾ ਜੀ।
ਬਿਲਕੁਲ ਜੀ, ਕੱਦ ਬਹੁਤ ਸੋਹਣਾ, ਹਾਈਟ ਵੀ ਚੰਗੀ ਆ ਤੇ ਬਾਕੀ ਲੈਂਥ ਜਿਹੜੀ ਆ ਉਹ ਵੀ ਬਹੁਤ ਸੋਹਣੀ ਆ। ਤੇ ਇੱਕ ਤੁਹਾਨੂੰ ਜਿਹੜੀ ਸਪੈਸ਼ਲ ਜਿਹੀ ਚੀਜ਼ ਜਿਹੜੀ ਦਿਖਾਉਂਦੇ ਆ, ਹਵਾਨੇ ਤੇ ਜਿਹੜੀ ਮਾਰਕਿੰਗ ਆ ਆ ਗਈ ਆ ਤੇ ਮੁੱਠੀ ਵਾਲਾ ਥਣ ਆ ਕਰਮ ਵਾਲੀ ਦਾ ਤੇ ਵੰਡ ਸਪੇਸ ਬਹੁਤ ਸੋਹਣੀ ਦੋਵਾਂ ਸਾਈਡਾਂ ਤੋਂ ਵੇਖੀਏ।
ਥਣ ਬਹੁਤ ਸੋਹਣਾ
ਰੋਕਿਓ ਮਾੜਾ ਜਿਹਾ। ਆਹ ਦੇਖੋ ਜੀ, ਵੰਡ ਸਪੇਸ ਬਹੁਤ ਸੋਹਣੀ ਆ। ਆਹ ਦੇਖੋ ਜੀ, ਬਾਕੀ ਮਾਰਕਿੰਗ ਜਿਹੜੀ ਬਰਾਬਰ ਆ ਚੌਂ ਪੈਰਾਂ ਦੀ, ਉਹ ਵੀ ਤੁਹਾਨੂੰ ਜਿਹੜੀ ਆਪਾਂ ਦਿਖਾਤੀ ਆ। ਤੇ ਪੂਛ ਜਿਹੜੀ ਅੱਧ ਤੋਂ ਵੱਧ ਜਿਹੜੀ ਇਹਦੀ ਸਫੇਦ ਆ ਗਈ ਆ। ਅੱਗੇ ਕਿਸੇ ਸੱਜਣ ਨੇ ਨੀਲੀ ਤੇ ਕੰਮ ਕਰਨਾ ਹੋਵੇ ਤਾਂ ਬਿਲਕੁਲ ਇਹਨੂੰ ਹੱਥ ਪਾ ਸਕਦਾ, ਚੰਗੇ ਬੱਚੇ ਪਾਊਗੀ ਤੇ ਲੇਵਾ ਵੀ ਬਹੁਤ ਸੋਹਣਾ ਕਰਮ ਵਾਲੀ ਕੱਢੂਗੀ। ਹੈ ਭਾਵੇਂ ਪਲੂਣ, ਪਰ ਲੇਵਾ ਜਿਹੜਾ ਇਹਦਾ ਦੂਜਣ ਵਾਲਾ ਹੀ ਤਿਆਰ ਹੋਊ ਕਰਮ ਵਾਲੀ ਦਾ। ਵੱਟ ਵੁੱਟ ਬਹੁਤ ਸੋਹਣੇ ਹਜੇ ਜਿਹੜੇ ਚੰਗੇ ਕੱਢੂਗੀ। ਆ ਦੇਖੋ ਜੀ।
ਬਹੁਤ ਸੋਹਣਾ ਲੇਵਾ, ਨਿੱਗਰ ਲੇਵੇ ਦੇ ਵਿੱਚ ਆ। ਹੀਰੇ ਵੀਰ, ਦੁੱਧ ਕਿੰਨੀ ਕੁ ਉਮੀਦ ਕਰਦੇ ਆ ਐਤਕੀਂ ਆਪਾਂ?
ਦੁੱਧ ਜ਼ਿਆਦਾ ਆਪਾਂ ਕਹਿੰਦੇ ਨਹੀਂ ਆ, ਕੋਈ ਮੰਨ ਲਓ 9-10 ਕਿਲੋ ਮਾਮੂਲੀ।
9-10 ਹੀਰੇ ਵੀਰ ਵੱਧ ਦੇਣਾ ਚਾਹੀਦਾ ਵੈਸੇ ਜਿੰਨੀ ਕੁ ਇਹਦੀ।
ਨਾਰਮਲੀ ਇੰਨਾ ਕੁ ਮੈਨੂੰ ਕੁਛ ਨਹੀਂ ਆਂਦਾ।
ਬਿਲਕੁਲ ਜੀ, ਕੁਛ ਨਹੀਂ ਆਂਦਾ। ਬਾਕੀ ਬਹੁਤ ਸੋਹਣੀ ਆ ਝੋਟੀ, ਚੰਗੀ ਆ, ਕੋਈ ਸੱਜਣ ਹੱਥ ਪਾ ਸਕਦਾ। ਸਿੰਗ ਆ ਜਿਹੜਾ ਆਪਦੀ ਏਜ ਦੇ ਹਿਸਾਬ ਨਾਲ ਇਹਨੇ ਪੂਰਾ ਜਿਹੜਾ ਕੁੰਡਾ ਕਰ ਜਾਣਾ ਵਾ ਤੇ ਸਿੰਗ ਵੀ ਸੋਹਣਾ ਵਾ। ਵੈਸੇ ਨੀਲੀ ਰਾਵੀ ਦੇ ਵਿੱਚ ਜਿਹੜਾ ਉੱਚਾ ਕੁੰਡਾ ਸਿੰਗ ਹੁੰਦਾ। ਬਾਕੀ ਅੱਖ ਬਹੁਤ ਸੋਹਣੀ ਆ, ਦੋਨੇ ਅੱਖਾਂ ਦੇ ਵਿੱਚ ਪ੍ਰੋਪਰ ਜਵਾਬ ਆ ਤੇ ਬਹੁਤ ਚੰਗੀ ਆ, ਫੱਬਦੀ ਆ। ਥੱਲੇ ਠੋਡੀ ਤੇ ਬੱਲ ਆ ਗਿਆ ਇਹਦਾ ਤੇ ਮਾਰਕਿੰਗ ਫਿਰ ਦੁਬਾਰਾ ਤੁਹਾਨੂੰ ਦਿਖਾ ਦਿੰਦੇ ਆ। ਵੰਡ ਸਪੇਸ ਤੁਹਾਨੂੰ ਦਿਖਾ ਹੀ ਦਿੱਤੀ ਆ। ਤੇ ਮੁੱਲ ਕੀ ਆ ਹੀਰੇ ਵੀਰ?
ਮੁੱਲ ਬਿਲਕੁਲ ਇਹਦਾ ਤੋਕੜਾਂ ਵਾਲਾ।
ਤੋਕੜਾਂ ਵਾਲਾ।
ਹਾਂਜੀ।
ਦੱਸੋ ਜੀ।
75,500 ਰੁਪਏ ਦੇ ਦਈਏ।
ਬਿਲਕੁਲ ਜੀ, ਹੀਰੇ ਵੀਰ ਭਾਵੇਂ ਵੱਧ ਵੀ ਕਰਦਾ ਤਾਂ ਵੀ ਝੋਟੀ ਵਿਕਦੀ ਸੀ। 75.5 ਦੇ ਵਿੱਚ।
ਮੇਰਾ ਵੀ ਜ਼ਿਆਦਾ ਨਹੀਂ ਆ, ਆਪਣਾ ਲੈਣ ਦੇਣ ਉਹ ਹੁੰਦਾ। ਮੁੱਲ ਭਾਵੇਂ ਜਿਹਦਾ ਮੁੱਲ ਕਿਸੇ ਨੇ ਮੰਗਾਉਣਾ, ਭਾਵੇਂ 88 ਮੰਗਾ ਲੈਣਾ, 90 ਮੰਗਾ ਲੈਣਾ। ਜੀ। ਆਪਣਾ ਦੇਣ ਲੈਣ ਵਾਲਾ ਹੁੰਦਾ।
ਦੇਣ ਲੈਣ
ਉਹਦੇ ਚ ਮਾਣ ਤਾਣ 73 ਦੀ ਦੇ ਦਾਂਗੇ, ਹਾਂ ਨਾ।
ਬਿਲਕੁਲ, 73,000 ਦੀ ਹਾਂ ਨਾ ਜਿਹੜੀ ਝੋਟੀ ਹੋਊਗੀ। ਹੀਰੇ ਵੀਰ ਨੇ ਜਿਹੜਾ ਮਾਣ ਤਾਣ ਖੁੱਲ੍ਹਾ ਕਰਤਾ। ਤੇ ਕਰੀਏ ਆਪਾਂ 2 ਨੰਬਰ ਵਾਲੀ ਦੀ ਗੱਲ।
ਟਰਾਈ ਮਾਰ ਲੈ, ਇਹ ਤੋਕੜਾਂ ਨੂੰ ਤੁਹਾਨੂੰ ਪਤਾ ਇੰਨੇ ਕੁ ਦਿੰਦਾ।
ਬਹੁਤ ਚੰਗੀ ਝੋਟੀ ਆ, ਕੋਈ ਸ਼ੱਕ ਨਹੀਂ ਹੈਗਾ ਝੋਟੀ 'ਚ। ਤੇ ਆਪਾਂ ਇਹਦੀ ਕਰੀਏ ਗੱਲਬਾਤ।
ਹਾਂਜੀ, ਇਹਨੇ ਭਾਈ ਕੋਈ ਇਹਦਾ ਹਫ਼ਤਾ 10 ਦਿਨ ਬਾਕੀ ਆ।
ਹਫ਼ਤਾ 10 ਦਿਨ ਬਾਕੀ ਆ।
ਇਹਦੇ ਤੋਂ ਜਿੰਨਾ ਵੀ ਦੁੱਧ ਆਪਾਂ ਕੋਈ ਸੇਵਾ ਕਰਕੇ ਚੋ ਸਕਦਾ, ਓਨਾ ਚੋ ਸਕਦਾ।
ਬਿਲਕੁਲ ਜੀ।
ਪੜਾ ਪਿੰਡੇ ਤੇ ਵਿਖਾਇਆ, ਪਤਾ ਨਹੀਂ।
ਮੇਰੇ ਕੋਲ ਆਹ ਦੇਖੋ ਜੀ।
ਬਿਜਲੀ ਘਰ ਹੀ ਬਣਿਆ ਪਿਆ।
ਬਿਜਲੀ ਘਰ ਬਣਿਆ ਪਿਆ ਬਿਲਕੁਲ। ਜਿਹੜੀਆਂ ਦੁੱਧ ਵਾਲੀਆਂ ਜਾਂ ਆਪਾਂ ਬਾਡੀ ਦੀਆਂ, ਇੰਨੀ ਕੁ ਚਮੜੀ ਪਤਲੀ ਆ ਕਿ ਦੁੱਧ ਦੀਆਂ ਨਿਸ਼ਾਨੀਆਂ ਸਾਰੀਆਂ ਕਵਰ ਕਰਨ ਡਈ ਆ ਕਰਮਾਂ ਵਾਲੀ। ਤੇ ਵੇਨਜ਼ ਜਿਹੜੀਆਂ ਇਹਦੇ ਸਰੀਰ ਤੇ ਉੱਭਰ ਕੇ ਬਾਹਰ ਆਉਂਦੀਆਂ, ਇੰਨੀ ਕੁ ਚਮੜੀ ਪਤਲੀ ਆ।
ਸਾਂਭੀ ਨਹੀਂ ਕਿਸੇ ਨੇ।
ਬਿਲਕੁਲ ਜੀ।
ਮੰਨ ਲਓ ਉਹਦਾ ਚੁਗਾਠਾ ਵੇਖੋ ਕਿੱਡਾ, ਉੱਤੋਂ ਪੁੜੇ ਪਾੜੇ।
ਬਿਲਕੁਲ ਜੀ, ਆਹ ਵੇਖੋ ਜੀ, ਵੰਡ ਸਪੇਸ ਬਹੁਤ ਸੋਹਣੀ ਆ ਥਣਾਂ ਦੀ, ਗੈਪ ਜਿਹੜਾ ਅਗਲਾ ਪਿਛਲਾ ਬਹੁਤ ਚੰਗਾ। ਹੀਰੇ ਵੀਰ ਖੁੱਲ੍ਹ ਕੇ ਨਾਲ ਦੀ ਨਾਲ ਆਪਾਂ ਇਹਨੂੰ, ਢਿੱਲ ਬਹੁਤ ਜ਼ਿਆਦੀ ਆ। ਬਾਕੀ ਪੁੱਠਾ ਵੇਖੋ ਕਿੱਥੇ ਲੱਗਾ ਜੀ, ਆਪਾਂ ਗੱਲ ਕਰਦੇ ਹੁੰਦੇ ਆ, ਮਗਰਾਠਾ ਇਹਦਾ ਬਹੁਤ ਚੌੜਾ ਵਾ ਤੇ ਬਹੁਤ ਚੰਗੀ ਆ, ਕੱਦ ਚੰਗਾ ਤੇ ਬਿਲਕੁਲ ਪਿਓਰ ਮੋਹਰਾ। ਤੇ ਸੂਆ ਕਿੰਨਵਾਂ ਹੋਊਗਾ ਹੀਰੇ ਵੀਰ ਇਹਦਾ?
ਮੇਰਾ ਵੀ ਜਿੰਨਾ ਵੀ ਮਰਜ਼ੀ ਮੰਨ ਲੈਣਾ, ਤੀਸਰਾ ਮੰਨ ਲੈ ਜਿੰਨਾ।
ਠੀਕ ਹੈ ਜੀ।
ਚੌਥਾ ਮੰਨ ਲੈਣਾ।
ਬਾਕੀ ਹੀਰੇ ਵੀਰ ਆਉਂਦਾ ਇੰਨੇ ਪੈਸਿਆਂ 'ਚ ਕੁਛ ਨਹੀਂ ਜਿੰਨਾ ਤੋਕੜਾਂ ਵਾਲੇ ਮੁੱਲ 'ਚ ਹੀ ਆ।
ਇਹ ਵੀ ਤੋਕੜਾਂ ਵਾਲੇ ਮੁੱਲ ਦੀ। ਦੁੱਧ ਦੇ ਮੂੰਹੋਂ ਮੰਗਵਾ।
ਬਿਲਕੁਲ, ਦੁੱਧ ਹੀਰੇ ਵੀਰ ਮੈਂ ਜਿੰਨਾ ਕੁ ਇਹਦੇ ਚ ਪਰਖ ਵੇਖਣ ਡਿਆ, 15-16 ਕਿਲੋ ਤੋਂ ਮੱਝ ਨੂੰ ਇਹ ਨਹੀਂ ਥੱਲੇ ਡਿੱਗਣਾ ਚਾਹੀਦਾ।
ਪਿਛਲੇ ਸੂਏ ਪੂਰੀ ਸੰਭੀ ਹੋਈ ਇਹ।
ਹਾਂਜੀ।
ਤੇ ਹੁਣ ਤਾਂ ਚਲੋ ਉਹਨਾਂ ਦਾ ਬੰਦਾ ਪੂਰਾ ਹੋ ਗਿਆ।
ਹਾਂਜੀ।
ਤੇ ਇਹਨੇ ਦੁੱਧ ਆਂਦੇ ਵੀ 15 ਤੋਂ 16 ਕਿਲੋ, 7.5 ਕਿਲੋ ਇੱਕ ਟਾਈਮ ਦਾ।
ਠੀਕ ਹੈ।
7.5 ਵੀ ਹੈਗੀ, ਆਪਾਂ ਨੂੰ ਦੱਸਣ ਦੀ ਲੋੜ ਨਹੀਂ।
ਦੱਸਣ ਦੀ ਲੋੜ ਹੀ ਨਹੀਂ ਆ, ਦਿਸਣ ਡਈ ਆ। ਵੰਡ ਸਪੇਸ ਬਹੁਤ ਸੋਹਣੀ ਥਣਾਂ ਦੀ ਤੇ ਕੱਦ ਚੰਗਾ। ਬਾਕੀ ਸੱਜਣੋ, ਜੇ ਕੋਈ ਸਾਂਭ ਲੂਗਾ ਇਹਨੂੰ ਤੇ ਜਦੋਂ ਇਹਦਾ ਪੁੱਠਾ ਭਰ ਗਿਆ ਤਾਂ ਵੇਖਿਓ ਤੁਸੀਂ ਕਿ ਕਿੱਡੀ ਚੌੜੀ ਜਿਹੜੀ ਇਹ ਮੱਝ ਵੱਡੀ ਬਣ ਕੇ ਵੰਡ ਸਪੇਸ ਫੇਰ ਆਪਾਂ ਤੁਹਾਨੂੰ ਦਿਖਾਉਂਦੇ ਥਣਾਂ ਦੀ, ਬਹੁਤ ਚੰਗੀ ਆ।
ਬਣੀ ਕੁਛ ਨਹੀਂ ਜੀ।
ਬਾਕੀ ਹਜੇ ਟਾਈਮ ਬਾਕੀ ਆ, ਲੇਵਾ ਬਹੁਤ ਸੋਹਣਾ। ਬਾਕੀ ਡੇਅਰੀ ਦੇ ਪਰਪਜ਼ ਨੂੰ
ਪੁੜੇ ਨਹੀਂ ਤੋੜੇ ਨੇ ਕੁਛ ਨਹੀਂ।
ਇਹ ਪੁੜੇ ਨਵਾਏ ਨਹੀਂ ਹਜੇ, 10 ਤੋਂ 15 ਦਿਨ ਹੀਰਾ ਸਿਆਂ ਖੜੂਗੀ। ਬਾਕੀ ਡੇਅਰੀ ਦੇ ਪਰਪਜ਼ ਨੂੰ ਬੜੀ ਵਧੀਆ ਵਾ। ਬਾਕੀ ਕੋਈ ਸੱਜਣ 4 ਦਿਨ ਖੜ ਕੇ ਸਾਂਭ ਲੇ ਤਾਂ ਇਹੀ ਮੱਝ ਜਿਹੜੀ ਜੇ ਆਪਾਂ ਦੁੱਧ ਦੀ ਗੱਲ ਕਰੀਏ, 10-10 ਕਿਲੋ ਵਾਲੀਆਂ ਲੱਖ ਤੋਂ ਬਾਹਰ ਵਿਕਣ ਡਈਆਂ ਤੇ ਬਹੁਤ ਚੰਗੀ ਆ। ਡੇਅਰੀ ਦੇ ਖਾਸ ਕਰਕੇ ਪਰਪਸ ਨੂੰ ਤੇ ਖਾਸ ਕਰਕੇ ਜਿਹੜੇ ਸੱਜਣਾਂ ਦਾ ਦੁੱਧ ਦਾ ਕੰਮ ਆ, ਉਹ ਇਹਨੂੰ ਹੱਥ ਪਾ ਸਕਦਾ। ਬਾਕੀ ਸ਼ੋਅ ਕੁਆਲਿਟੀ ਵਾਲੀਆਂ ਜਿਹੜੀਆਂ ਝੋਟੀਆਂ ਹੁੰਦੀਆਂ ਵੀ ਆਪਾਂ ਦੁੱਧ ਭਾਵੇਂ ਘੱਟ ਦੇਵੇ, ਘਰੇ ਬੱਝੀ ਇਦਾਂ ਲੱਗੇ, ਪਰ ਜੇ ਆਪਾਂ ਅੰਬ ਖਾਣੇ ਆ ਤਾਂ ਪੇੜ ਨਹੀਂ ਵੇਖਣਾ ਚਾਹੀਦਾ ਟੇਢਾ ਕਿ ਮੇਢਾ।
ਦੁੱਧ ਪੀ ਕੇ ਵੀ ਫੱਗਣ ਚ ਇਹਦੇ ਵਿੱਚ ਜਿੰਨੇ ਦੀ ਆਪਾਂ ਦੇਣੀ ਓਨੇ ਦੀ ਹੈ।
ਬਿਲਕੁਲ ਹੈਗੀ ਆ ਜੀ। ਤੇ ਅੰਬ ਦੇ ਵਿੱਚ ਰਸ ਹੋਣਾ ਚਾਹੀਦਾ, ਉਹ ਭਾਵੇਂ ਟੇਢੀ ਟਾਹਣੀ ਨਾਲ ਲੱਗਾ ਤੇ ਭਾਵੇਂ ਸਿੱਧੀ ਨਾਲ ਲੱਗਾ। ਤੇ ਬਾਕੀ ਸੱਜਣੋ ਬਹੁਤ ਚੰਗੀ ਆ, ਕੋਈ ਹੱਥ ਪਾ।
ਕੱਦ ਕਾਠ ਬਹੁਤ ਆ।
ਕੱਦ ਕਾਠ ਬੜਾ ਹੀਰੇ, ਬਹੁਤ ਵਧੀਆ। ਤੇ ਦੱਸੀਏ ਰੇਟ ਇਹਦਾ ਆਪਾਂ।
ਇਹ ਵੀ ਦੇ ਦਈਏ ਓਨੇ ਦੀ, 75 ਦੀ।
ਕਰੀਏ ਮਾਣ ਤਾਣ ਥੋੜ੍ਹਾ ਬਹੁਤਾ।
ਕੋਈ ਨਹੀਂ, ਦੇ ਦਾਂਗੇ, 74 ਦੀ ਦੇ ਦਈਏ।
74 ਦੀ।
ਇਹ ਵੀ 73.5 ਦੀ ਦੇ ਦਾਂਗੇ।
73.5 ਦੀ। ਬਾਕੀ ਰੇਟ ਦੋਵਾਂ ਦਾ ਤਕਰੀਬਨ ਸੇਮ ਹੀ ਆ, 73-73 ਹਜ਼ਾਰ ਦੀਆਂ ਜਿਹੜੀਆਂ ਤੁਹਾਨੂੰ ਹਾਂ ਨਾ ਵਾ ਤੇ ਬਹੁਤ ਚੰਗੀਆਂ। ਕੋਈ ਜੋੜੇ ਨੂੰ ਵੀ ਹੱਥ ਪਾ ਸਕਦਾ, ਜੋੜੇ ਦੇ ਵਿੱਚ ਵੀ ਹੋਰ ਕੋਈ 500, 1000 ਰੁਪਈਆ ਜਿਹੜਾ ਡਿਸਕਾਊਂਟ ਹੋ ਜਾਊਗਾ। ਬਾਕੀ ਦੋਵੇਂ ਮੱਝਾਂ ਚੰਗੀਆਂ ਵਾ। ਤੇ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।